ਸਾਡਾ ਸਮਾਜ ਵੀ ਇੱਕ ਤਰੀਕੇ ਦੇ ਨਾਲ ਨਾ ਭੇਡ ਚਾਲ ਵਾਂਗ ਤੁਰਦਾ ਕਿ ਜਿੱਧਰ ਨੂੰ ਇੱਕ ਬੰਦਾ ਤੁਰ ਪਿਆ, ਬਿਨਾਂ ਸੋਚੇ ਸਮਝੇ ਉਧਰ ਨੂੰ ਤੁਰ ਪੈਂਦੇ ਨੇ।
ਹਰਦੀਪ ਨੂੰ ਹੀ ਅੱਜ ਮੁੱਦਾ ਕਿਉਂ ਚੁੱਕਣਾ ਪਿਆ? ਕੀ ਬਾਕੀ ਉਹਨਾਂ ਦੇ ਜ਼ਮੀਰਾਂ ਮਰ ਚੁੱਕੀਆਂ ਹੋਈਆਂ? ਕਿਉਂਕਿ ਸਾਡੀ ਅਸੈਂਬਲੀ ਦੇ ਵਿੱਚ, ਵਿਧਾਨ ਸਭਾ 'ਚ ਔਰਤਾਂ ਬੈਠੀਆਂ ਹੋਈਆਂ, ਲੋਕ ਸਭਾ ਦੇ ਵਿੱਚ ਔਰਤਾਂ ਬੈਠੀਆਂ, ਰਾਜ ਸਭਾ 'ਚ ਔਰਤਾਂ ਬੈਠੀਆਂ, ਕਿ ਉਹਨਾਂ ਨੂੰ ਕਿਉਂ ਨਹੀਂ ਦੀਂਦਾ ਗਾ?
ਜਦੋਂ ਹਰਦੀਪ ਬੋਲੀ ਉਹਨਾਂ ਧੀਆਂ ਦੇ ਲਈ, ਜਦੋਂ ਉਸ ਧੀ ਨੂੰ ਚੁੱਕ ਕੇ ਆਪਣੀ ਗੱਡੀ ਦੇ ਵਿੱਚ ਲੈ ਕੇ ਗਈ, ਉਦੋਂ ਤੋਂ ਅਸੀਂ ਕਿਸੇ ਨੇ ਐਪਰੀਸ਼ੀਏਟ ਨਹੀਂ ਕੀਤਾ। ਅੱਜ ਜਦੋਂ ਇਹ ਲੈ ਕੇ ਆ ਗਏ ਮੁੱਦਾ, ਤਾਂ ਤੁਸੀਂ ਸਾਰੇ Jazzy B ਦੇ ਫੈਨ ਬਣ ਕੇ ਉੱਤਰ ਆਏ।
ਜਾਂ ਹਰਦੀਪ ਨੂੰ ਪੈਸੇ ਚਾਹੀਦੇ ਹੋਣਗੇ, ਹਰਦੀਪ ਨੂੰ ਫੇਮ ਚਾਹੀਦਾ ਹੋਊਗਾ, ਹਰਦੀਪ ਇਸੇ ਕਰਕੇ ਜਿਹੜੀ ਕੰਟਰੋਵਰਸੀ ਕ੍ਰੀਏਟ ਕਰ ਰਹੀ ਆ, ਉਹ ਵੀ ਐਡੇ ਵੱਡੇ ਆਰਟਿਸਟ ਦੇ ਨਾਲ।
ਜਿਵੇਂ Jazzy B ਨੇ ਫੇਮ ਲੈ ਲਿਆ ਨਾ ਔਰਤਾਂ ਨੂੰ ਭੇਡੇ ਕਹਿ ਕੇ, ਤਾਂ ਮੈਂ ਔਰਤ ਨੂੰ ਜਾਂ ਕਿਸੇ ਬੰਦੇ ਨੂੰ ਕੁਝ ਇਹੋ ਜਿਹਾ ਸ਼ਬਦਾਵਲੀ ਕਹਿ ਕੇ ਬੁਲਾ ਦਿੰਦੀ ਤਾਂ ਹੋ ਸਕਦਾ ਸੀ ਕਿ ਮੈਨੂੰ ਫੇਮ ਇਸ ਤੋਂ ਕਿਤੇ ਵੱਧ ਮਿਲ ਜਾਂਦਾ।
ਕੀ ਲੱਗ
ਸਮਾਜ ਦੇ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਕਿਸ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਆਉਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ। ਮੈਂ ਤਾਂ ਕੋਈ ਚੰਗਾ ਮੁੱਦਾ ਲੈ ਕੇ ਆਈ ਹਾਂ।
ਗੀਤ ਤਾਂ ਹੋਰ ਵੀ ਬਹੁਤ ਆਏ, ਬੜੇ ਕਲਾਕਾਰਾਂ ਨੇ ਗਾਏ, ਬੜਾ ਟਰੋਲ ਹੋਇਆ ਪਹਿਲਾਂ ਵੀ, ਪਰ Jazzy B ਨੂੰ ਟਾਰਗੇਟ।
ਜੀ। ਗੰਦਾ ਬੋਲਣਗੇ, ਭੱਦੀ ਸ਼ਬਦਾਵਲੀ ਬੋਲਣਗੇ, ਉਹਨਾਂ ਨੂੰ ਕਿ ਅਜਿਹਾ ਅਸੀਂ ਬੋਲਣ ਨਹੀਂ ਦੇਣਾ,
ਕੀ ਤੁਹਾਡੇ ਤੋਂ ਪਹਿਲਾਂ ਹੋਰ ਜਿਹੜੀਆਂ ਔਰਤਾਂ ਸਮਾਜ ਦੇ ਵਿੱਚ ਹੈਗੀਆਂ ਗੀਆਂ, ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚਦੀ ਹੈ, ਸਾਨੂੰ ਇਸ ਤਰੀਕੇ ਦੇ ਨਾਲ ਟਰੋਲ ਕੀਤਾ ਜਾਂਦਾ? ਹਰਦੀਪ ਨੂੰ ਹੀ ਕਿਉਂ ਲੱਗਿਆ? ਬਹੁਤ ਸਾਰੀਆਂ ਔਰਤਾਂ ਨੇ ਸਮਾਜ ਦੇ ਵਿੱਚ।
ਕਿਉਂਕਿ ਹਰਦੀਪ ਜਿੰਦਾ ਹੈ। ਹੋਰ ਜਿਹੜੀਆਂ ਔਰਤਾਂ ਨੇ, ਤੁਸੀਂ ਕਹਿੰਦੇ ਆ ਕਿ ਹੋਰਾਂ ਨੂੰ ਨਹੀਂ ਲੱਗਿਆ, ਅੱਜ ਮਾਨਸਾ ਦੇ ਵਿੱਚ ਲਗਭਗ 350 ਮਹਿਲਾਵਾਂ ਜਿਹੜਾ ਪੁਤਲਾ ਫੂਕ ਰਹੀਆਂ ਨੇ, ਉਹ ਵੀ ਜਿੰਦਾ ਨੇ। ਪੰਜਾਬ ਦੇ ਜਿਹੜੇ ਪਛੜੇ ਹੋਏ ਪਿੰਡ ਨੇ, ਉਹਨਾਂ ਦੇ ਵਿੱਚ ਜਾ ਕੇ ਦੇਖੀਏ ਤਾਂ ਉੱਥੇ ਇਹੀ ਗੱਲ ਹੈ ਕਿ ਗੁੰਗੀ ਬੋਲੀ ਬਣ ਕੇ ਰਹਿਣ ਦੀ ਸਲਾਹ ਦਿੰਦੇ ਨੇ, ਕਫਨ ਚ ਲਪੇਟ ਕੇ ਜੱਗ ਵਾਲੇ ਉਸ ਨੂੰ, ਔਰਤ ਨੂੰ ਉਸਦੇ ਚਾ ਦਿੰਦੇ ਨੇ।
ਪਰ ਅੱਜ ਤਾਂ ਔਰਤਾਂ ਆਜ਼ਾਦ ਹੋ ਚੁੱਕੀਆਂ।
ਔਰਤਾਂ ਨੂੰ ਬੋਲ
ਦੇਸ਼ ਦੀ ਰਾਸ਼ਟਰਪਤੀ ਅੱਜ ਸਾਡੇ ਦੀ ਉਹ ਇੱਕ ਔਰਤ ਆ, ਫਿਰ ਕੀ ਰਾਸ਼ਟਰਪਤੀ ਦੇ ਧਿਆਨ 'ਚ ਨਹੀਂ ਗਿਆ ਇਹ ਗੱਲਾਂ ਜਾਂਦੀਆਂ ਵੀ ਜਿਸ ਤਰ੍ਹਾਂ ਗੀਤਾਂ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਔਰਤਾਂ ਨੂੰ ਨੀਵਾਂ ਦਿਖਾਇਆ ਜਾਂਦਾ?
ਬਿਲਕੁਲ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਕੋਈ ਲਿਆਏਗਾ ਤਾਂ ਹੋ ਸਕਦਾ ਹੈ ਕਿ ਉਹ ਐਕਸ਼ਨ ਲੈਣ।
ਧਮਕੀਆਂ ਆਈਆਂ ਤੁਹਾਨੂੰ? ਕੋਈ ਥ੍ਰੈਟ ਥਰੂਟ ਤਾਂ ਨਹੀਂ ਆਏਗੇ? ਕਿਸੇ ਨੇ ਕਿਹਾ ਤਾਂ ਨਹੀਂ ਵੀ ਹਰਦੀਪ ਤੂੰ ਚੁੱਪ ਕਰਕੇ ਬਹਿ ਜਾ?
ਥ੍ਰੈਟ ਇੱਕ ਤਰੀਕੇ ਦੇ ਨਾਲ ਫੇਸਬੁੱਕ ਸਿੱਧੇ ਤੌਰ ਤੇ ਇੱਕ ਧਮਕੀ ਭਰੇ ਅੰਦਾਜ਼ ਦੇ ਵਿੱਚ ਗੱਲ ਜ਼ਰੂਰ ਕੀਤੀ ਹੈ।
ਕਮੈਂਟ ਕਰਦੇ ਨੇ ਕਿ ਪਰਸਨਲ ਮੈਸੇਜ ਕਰਦੇ ਨੇ?
ਕਮੈਂਟ
ਇੱਕ ਡਾਂਸਰ ਕੁੜੀ ਦੀ ਵੀਡੀਓ ਵਾਇਰਲ ਹੋਈ, ਸ਼ਰੇਆਮ ਕਿਵੇਂ ਗਾਲਾਂ ਕੱਢੀਆਂ ਜਾ ਰਹੀਆਂ, ਗੁੱਸੇ 'ਚ ਆ ਕੇ ਉੱਤੇ ਗਲਾਸ ਮਾਰਿਆ ਜਾ ਰਿਹਾ ਹੈਗਾ। ਕਦੋਂ ਤੱਕ ਇਹ ਔਰਤਾਂ ਨਾਲ ਚੱਲਦਾ ਰਹੂਗਾ?
ਜਦੋਂ ਪਰਸਨ ਜਿਹੜਾ ਕੋਈ ਵੀ ਹੈ ਅਗਰੈਸਿਵ ਹੋ ਜਾਂਦਾ ਤਾਂ ਉਹਦੇ ਮੂੰਹ ਚੋਂ ਜਿਹੜੀ ਗਾਲ ਨਿਕਲਦੀ ਆ, ਉਹ ਲੜਕੀ ਵੀ ਅੱਗੋਂ ਭੈਣ ਦੀ ਤੇ ਮਾਂ ਦੀ ਗਾਲ ਕੱਢ ਰਹੀ ਆ।
ਮੈਂ ਦੇਖ ਰਿਹਾ ਬਹੁਤ ਸਾਰੇ ਲੋਕ ਉਹਨੂੰ ਗਾਲਾਂ ਕੱਢ ਰਹੇ ਆ ਜੀ, ਉਹ ਲੜਕੀ ਨੂੰ ਬੋਲ ਰਹੇ ਆ ਵੀ ਇਹ ਗਾਲਾਂ ਕਿਉਂ ਕੱਢ ਰਹੀ ਆ।
ਤੁਸੀਂ ਦੇਖੋ, ਮਾਂ ਤੇ ਭੈਣ ਦੀ ਗਾਲ ਨੂੰ ਅਸੀਂ ਇਸ ਕਦਰ ਸਾਡੇ ਸਮਾਜ ਦੇ ਦਿਮਾਗ ਦੇ ਵਿੱਚ ਭਰ ਦਿੱਤਾ ਹੈਗਾ ਕਿ ਮੁੰਡਿਆਂ ਦੀ ਢਾਣੀ ਜੁੜੀ ਹੋਏਗੀ। ਤੁਸੀਂ 4-5 ਮੁੰਡੇ ਦੇਖ ਲਓ, ਕਿਤੇ ਵੀ ਖੜੇ ਹੋਣਗੇ, ਭੈਣ ਦੀ ਗਾਲ ਕੱਢੀ ਜਾਏਗੀ।
ਤਾਂ Jazzy B ਦੇ ਨਵੇਂ ਗਾਣੇ ਨੇ ਇੱਕ ਵਿਵਾਦ ਛੇੜ ਕੇ ਖੜਾ ਕਰ ਦਿੱਤਾ ਤੇ ਇਸ ਵਿਵਾਦ ਨੂੰ ਲੈ ਕੇ ਹਰਦੀਪ ਕੌਰ ਨੇ ਮੁੱਦਾ ਚੁੱਕਿਆ। ਹਰਦੀਪ ਕੌਰ ਸਾਹਮਣੇ ਆਏ, ਜੋ ਇੱਕ ਬਤੌਰ ਪੱਤਰਕਾਰ ਦੇ ਤੌਰ ਤੇ ਵੀ ਕੰਮ ਵੀ ਕਰਦੇ ਨੇ ਔਰ ਇੱਕ ਸੰਸਥਾ ਵੀ ਚਲਾਉਂਦੇ ਨੇ। ਕੁੜੀਆਂ ਨੂੰ ਅਕਸਰ ਗਾਣਿਆਂ ਦੇ ਵਿੱਚ ਟਰੋਲ ਕੀਤਾ ਜਾਂਦਾ ਤੇ ਉਸ ਨੂੰ ਲੈ ਕੇ ਹੁਣ ਹਰਦੀਪ ਕੌਰ ਕਹਿ ਰਹੇ ਨੇ ਕਿ ਮੈਂ ਇਨਸਾਫ ਦਿਵਾਵਾਂਗੀ, ਕਿਉਂਕਿ ਜੋ ਸ਼ਬਦਾਵਲੀ ਗੀਤਾਂ ਦੇ ਵਿੱਚ ਕਲਾਕਾਰ ਇਸਤੇਮਾਲ ਕਰਦੇ ਆ, ਉਸ ਦੇ ਨਾਲ ਸਾਡੇ ਮਾਣ ਸਨਮਾਨ ਨੂੰ ਠੇਸ ਪਹੁੰਚਦੀ ਹੈ। ਗੱਲਬਾਤ ਕਰਾਂਗੇ, ਹਰਦੀਪ ਸਾਡੇ ਨਾਲ ਮੌਜੂਦ ਨੇ। ਹਰਦੀਪ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਹਰਦੀਪ, ਗੀਤ ਤਾਂ ਹੋਰ ਵੀ ਬਹੁਤ ਆਏ, ਬੜੇ ਕਲਾਕਾਰਾਂ ਨੇ ਗਾਏ, ਬੜਾ ਟਰੋਲ ਹੋਇਆ ਪਹਿਲਾਂ ਵੀ, ਪਰ Jazzy B ਨੂੰ ਟਾਰਗੇਟ ਕਿਉਂ?
ਜੀ ਬਿਲਕੁਲ ਰੋਂਗ। ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ ਆ, ਉਹਦੇ ਵਿੱਚ Jazzy B ਦਾ, ਕਿਉਂਕਿ ਹਾਲ ਹੀ ਦੇ ਵਿੱਚ ਗਾਣਾ ਆਇਆ, ਉਹਨਾਂ ਦੇ ਖਿਲਾਫ ਸ਼ਿਕਾਇਤ ਗਈ ਆ। ਲੇਕਿਨ ਦਿਸ਼ਾ ਵੂਮਨ ਵੈਲਫੇਅਰ ਟਰਸਟ ਦੀ ਪ੍ਰਧਾਨ ਹੋਣ ਦੇ ਨਾਤੇ ਸਾਰੇ ਹੀ ਜਿੰਨੇ ਵੀ ਸਿੰਗਰ ਨੇ, ਜਿਹੜੇ ਇਸ ਤਰੀਕੇ ਦੇ ਨਾਲ ਅੱਗੇ ਆਉਣਗੇ, ਗੰਦਾ ਬੋਲਣਗੇ, ਭੱਦੀ ਸ਼ਬਦਾਵਲੀ ਬੋਲਣਗੇ, ਉਹਨਾਂ ਨੂੰ ਜਿਹੜਾ ਹੈਗਾ ਸਿੱਧੇ ਤੌਰ ਤੇ ਜਿਹੜਾ ਹੈਗਾ ਲੜਾਈ ਲੜੇਗਾ ਦਿਸ਼ਾ ਟਰਸਟ ਕਿ ਅਜਿਹਾ ਅਸੀਂ ਬੋਲਣ ਨਹੀਂ ਦੇਣਾ।
ਪੁਰਾਣਾ ਸੱਭਿਆਚਾਰ ਚੱਕ ਲਈਏ, ਚਮਕੀਲੇ ਵੇਲੇ ਤੋਂ ਗੀਤ ਚੱਲਦੇ ਆ ਰਹੇ, ਚਮਕੀਲੇ ਵੇਲੇ ਤੋਂ ਜਿਹੜਾ ਗੀਤਾਂ ਦੇ ਵਿੱਚ ਇਸ ਤਰੀਕੇ ਦੀਆਂ ਸ਼ਬਦਾਵਲੀਆਂ ਦਾ ਇਸਤੇਮਾਲ ਕੀਤਾ ਜਾ ਰਿਹਾ। ਹਾਲਾਂਕਿ ਉਦੋਂ ਵੀ ਜਿਹੜੇ ਬਹੁਤ ਸਾਰੇ ਲੋਕਾਂ ਨੇ ਵਿਰੋਧ ਕੀਤਾ ਸੀਗਾ, ਜਾਂ ਦਲਜੀਤ ਦੋਸਾਂਝ ਦੇ ਗੀਤ ਵੀ ਆਏ, ਬੜੇ ਕਲਾਕਾਰਾਂ ਨੇ ਹੋਰਾਂ ਨੇ ਵੀ ਗੀਤ ਗਾਏ, ਤਾਂ ਫਿਰ ਉਦੋਂ ਕਿਉਂ ਨਹੀਂ ਪਹਿਲਾਂ ਇਹ ਚੀਜ਼ਾਂ ਜਾਗਰੂਕ ਹੋਈਆਂ? ਕਿ ਤੁਹਾਡੇ ਤੋਂ ਪਹਿਲਾਂ ਹੋਰ ਜਿਹੜੀਆਂ ਔਰਤਾਂ ਸਮਾਜ ਦੇ ਵਿੱਚ ਹੈਗੀਆਂ ਗੀਆਂ, ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚਦੀ ਹੈ, ਸਾਨੂੰ ਇਸ ਤਰੀਕੇ ਦੇ ਨਾਲ ਟਰੋਲ ਕੀਤਾ ਜਾਂਦਾ? ਹਰਦੀਪ ਨੂੰ ਹੀ ਕਿਉਂ ਲੱਗਿਆ? ਬਹੁਤ ਸਾਰੀਆਂ ਔਰਤਾਂ ਨੇ ਸਮਾਜ ਦੇ ਵਿੱਚ।
ਕਿਉਂਕਿ ਹਰਦੀਪ ਜਿੰਦਾ ਹੈ। ਹੋਰ ਜਿਹੜੀਆਂ ਔਰਤਾਂ ਨੇ, ਤੁਸੀਂ ਕਹਿੰਦੇ ਆ ਕਿ ਹੋਰਾਂ ਨੂੰ ਨਹੀਂ ਲੱਗਿਆ, ਅੱਜ ਮਾਨਸਾ ਦੇ ਵਿੱਚ ਲਗਭਗ 350 ਮਹਿਲਾਵਾਂ ਜਿਹੜਾ ਪੁਤਲਾ ਫੂਕ ਰਹੀਆਂ ਨੇ, ਉਹ ਵੀ ਜਿੰਦਾ ਨੇ। ਬਹੁਤ ਸਾਰੀਆਂ ਔਰਤਾਂ ਐਸੀਆਂ ਨੇ ਜਿਹੜੀਆਂ ਕਿਸੇ ਨਾ ਕਿਸੇ ਜਿਨ੍ਹਾਂ ਦੇ ਉੱਤੇ ਪ੍ਰੈਸ਼ਰ ਰਹਿੰਦਾ, ਔਰਤ ਦੇ ਉੱਤੇ ਹਮੇਸ਼ਾ ਤੋਂ ਹੀ ਜਿਹੜਾ ਹੈਗਾ ਕਿਤੇ ਨਾ ਕਿਤੇ ਜਿਹੜਾ ਪਰਿਵਾਰ ਵੱਲੋਂ ਪ੍ਰੈਸ਼ਰ ਰਹਿੰਦਾ ਹੈ। ਉਹਦੇ ਤੇ ਮੈਂ ਦੋ ਸਤਰਾਂ ਲਿਖੀਆਂ, ਤੁਹਾਡੇ ਨਾਲ ਸਾਂਝੀਆਂ ਕਰਾਂਗੀ ਕਿ ਗੁੰਗੀ ਬੋਲੀ ਬਣ ਕੇ ਰਹਿਣ ਦੀ ਸਲਾਹ ਦਿੰਦੇ ਨੇ, ਕਫਨ ਚ ਲਪੇਟ ਕੇ ਜੱਗ ਵਾਲੇ ਔਰਤ ਨੂੰ ਉਸਦੇ ਚਾ ਦਿੰਦੇ ਨੇ।
ਜੀ।
ਕਫਨ ਦੇ ਵਿੱਚ ਲਪੇਟਿਆ ਹੁੰਦਾ ਹੈ ਉਹਨੂੰ, ਤੇ ਉਹਨੂੰ ਇੱਕ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਕਿਹਾ ਜਾਂਦਾ ਕਿ ਤੂੰ ਚੁੱਪ ਰਹਿਣਾ। ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਅੱਜ ਜਿਹੜਾ ਸਾਡੇ ਸਮਾਜ ਨੇ ਬੜੀ ਤਰੱਕੀ ਕਰ ਲਈ ਆ, ਔਰਤ ਤੇ ਮਰਦ ਇੱਕ ਦੂਜੇ ਦੇ ਬਰਾਬਰ ਖੜੇ ਨੇ। ਅਸੀਂ ਖੜੇ ਹਾਂ ਨਾ, ਤੁਸੀਂ ਦੇਖੋ, ਤੁਸੀਂ ਵੀ ਪੱਤਰਕਾਰ ਹੋ, ਮੈਂ ਵੀ ਪੱਤਰਕਾਰ ਹਾਂ, ਬਰਾਬਰ ਤੁਹਾਡੇ ਨਾਲ ਖੜੀ ਹਾਂ।
ਬਿਲਕੁਲ।
ਜਿੱਦਾਂ ਦੇ ਸਵਾਲ ਤੁਸੀਂ ਮੈਨੂੰ ਕਰ ਰਹੇ ਹੋ, ਉਸ ਤੋਂ ਕਿਤੇ ਵੱਧ ਮੈਂ ਵੀ ਤੁਹਾਨੂੰ ਜਿਹੜਾ ਹੈਗਾ ਸਵਾਲ ਕਰ ਸਕਦੀ ਹਾਂ। ਲੇਕਿਨ ਉਹ ਬਰਾਬਰਤਾ ਦੇ ਚੱਲਦੇ ਹੋਏ ਜੇਕਰ ਵਾਕਈ ਅਸੀਂ ਬਿਲਕੁਲ ਗਰਾਊਂਡ ਰਿਐਲਿਟੀ ਨੂੰ ਜਾ ਕੇ ਦੇਖੀਏ ਨਾ, ਹੇਠਾਂ ਜਾ ਕੇ ਦੇਖੀਏ, ਚਾਹੇ ਉਹ ਪੇਂਡੂ ਤਬਕਾ ਹੈ, ਸਾਡੇ ਪੰਜਾਬ ਦੇ ਜਿਹੜੇ ਪਛੜੇ ਹੋਏ ਪਿੰਡ ਨੇ, ਉਹਨਾਂ ਦੇ ਵਿੱਚ ਜਾ ਕੇ ਦੇਖੀਏ ਤਾਂ ਉੱਥੇ ਇਹੀ ਗੱਲ ਹੈ ਕਿ ਗੁੰਗੀ ਬੋਲੀ ਬਣ ਕੇ ਰਹਿਣ ਦੀ ਸਲਾਹ ਦਿੰਦੇ ਨੇ, ਕਫਨ ਚ ਲਪੇਟ ਕੇ ਜੱਗ ਵਾਲੇ ਉਸ ਨੂੰ ਔਰਤ ਨੂੰ ਉਸਦੇ ਚਾ ਦਿੰਦੇ ਨੇ।
ਪਰ ਅੱਜ ਤਾਂ ਔਰਤਾਂ ਆਜ਼ਾਦ ਹੋ ਚੁੱਕੀ ਹੈ ਨਾ।
ਔਰਤਾਂ ਨੂੰ ਬੋਲ, ਮੈਂ ਉਹੀ ਤਾਂ ਕਹਿ ਰਹੀ ਹਾਂ ਜੀ ਬਾਈ ਜੀ, ਮੈਂ ਇਹੀ ਕਹਿ ਰਹੀ ਹਾਂ ਕਿ ਤੁਸੀਂ ਪਛੜੇ ਹੋਏ ਪਿੰਡਾਂ ਦੇ ਵਿੱਚ ਚਲੇ ਜਾਓ, ਕਿਸੇ ਔਰਤ ਨੂੰ ਜਿੱਦਾਂ ਹਰਦੀਪ ਬੋਲ ਰਹੀ ਆ ਉਹਨੂੰ ਬੁਲਾ ਲਿਓ, ਜੇ ਮੇਰੇ ਬਰਾਬਰ ਬੋਲ ਗਈ ਫਿਰ ਜੋ ਤੁਸੀਂ ਮਰਜ਼ੀ ਕਹਿ ਦਿਓ।
ਨਹੀਂ, ਪਰ ਇਹ ਪਹਿਲਾਂ ਹੁੰਦਾ ਸੀ ਨਾ। ਮੈਂ ਪਿਛਲੇ 5-7 ਸਾਲਾਂ ਤੋਂ ਜਦੋਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਸੰਘਰਸ਼, ਸਾਡੇ ਕਿਸਾਨੀ ਅੰਦੋਲਨ ਹੋਏ, ਉਸ ਨਾਲ ਬੜੀ ਜਾਗਰੂਕਤਾ ਆਈ, ਸਾਡੀਆਂ ਬੀਬੀਆਂ ਭੈਣਾਂ ਅੱਗੇ ਆਈਆਂ, ਜਾਂ ਸਾਡੀਆਂ ਕੁੜੀਆਂ ਦੀ ਗੱਲ ਕਰੀਏ, ਔਰਤਾਂ ਨੂੰ, ਅੱਜ ਦੇਖੋ ਔਰਤਾਂ ਕਿੱਥੋਂ ਤੱਕ ਪਹੁੰਚ ਚੁੱਕੀਆਂ ਨੇ, ਵੱਡੇ ਵੱਡੇ ਮੁਕਾਮ ਔਰਤਾਂ ਨੇ ਹਾਸਲ ਕਰ ਲਏ ਹਰ ਇੱਕ ਪਦਵੀਆਂ ਦੇ ਉੱਤੇ, ਇੱਥੋਂ ਤੱਕ ਕਿ ਦੇਸ਼ ਦੀ ਰਾਸ਼ਟਰਪਤੀ ਅੱਜ ਸਾਡੇ ਦੀ ਉਹ ਇੱਕ ਔਰਤ ਆ। ਫਿਰ ਕੀ ਰਾਸ਼ਟਰਪਤੀ ਦੇ ਧਿਆਨ 'ਚ ਨਹੀਂ ਗਿਆ ਇਹ ਗੱਲਾਂ ਜਾਂਦੀਆਂ ਵੀ ਜਿਸ ਤਰ੍ਹਾਂ ਗੀਤਾਂ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਔਰਤਾਂ ਨੂੰ ਨੀਵਾਂ ਦਿਖਾਇਆ ਜਾਂਦਾ, ਜਾਂ ਜੋ ਤੁਸੀਂ ਗੱਲ ਕਰਦੇ ਹੋ ਕਿ ਆਮ ਸੱਭਿਆਚਾਰ ਦੀ ਸਾਡੀ ਭਾਸ਼ਾ ਦੇ ਵਿੱਚ ਮੁੰਡੇ ਟੋਲੀਆਂ ਬਣਾ ਕੇ ਔਰਤ ਨੂੰ ਕਮੈਂਟ ਬਾਜ਼ੀਆਂ ਕਰਦੇ, ਉਹ ਚੀਜ਼ਾਂ ਹੁੰਦੀਆਂ, ਕਿ ਜਿਹੜੇ ਰਿਸਪੈਕਟਡ ਅਹੁਦਿਆਂ ਦੇ ਉੱਤੇ ਬੈਠੀਆਂ ਨੇ ਔਰਤਾਂ, ਕਿ ਉਹ ਧਿਆਨ ਕਿਉਂ ਨਹੀਂ ਦੇ ਪਾ ਰਹੀਆਂ ਇੱਧਰ ਵੱਲ?
ਤੁਸੀਂ ਧਿਆਨ ਦੀ ਦੇਖੋ ਗੱਲ ਕੀਤੀ ਹੈ, ਰਾਸ਼ਟਰਪਤੀ ਦੀ ਤੁਸੀਂ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਉਹਦੇ ਆਨਸਰ ਤੇ ਮੈਂ ਆਉਂਦੀ ਹਾਂ। ਦੇਖੋ, ਰਾਸ਼ਟਰਪਤੀ ਮੈਮ ਦੇ ਕੋਲ ਸਿਰਫ ਤੇ ਸਿਰਫ ਇੱਕ ਮੁੱਦਾ ਹੈ ਕਿ ਉਹਨਾਂ ਨੇ ਸਿਰਫ ਤੇ ਸਿਰਫ ਔਰਤਾਂ ਨੂੰ ਪ੍ਰਮੋਟ ਕਰਨਾ ਹੈ, ਔਰਤਾਂ ਦੇ ਵੱਲ ਧਿਆਨ ਦੇਣਾ ਹੈ। ਸਭ ਤੋਂ ਵੱਡੀ ਹੁੰਦੀ ਹੈਗੀ ਰਾਸ਼ਟਰਪਤੀ ਦੀ ਜਾਂ ਅਸੀਂ ਪ੍ਰਧਾਨ ਮੰਤਰੀ ਦੀ ਗੱਲ ਕਰ ਲਈਏ, ਦੇਸ਼ ਦੀ ਇਕਨੋਮੀ ਦੇ ਵੱਲ ਧਿਆਨ ਦੇਣਾ, ਦੇਸ਼ ਦੀ ਇਕਨੋਮੀ ਕਿਸ ਪਾਸੇ ਵੱਲ ਨੂੰ ਜਾ ਰਹੀ ਹੈ। ਜਾਂ ਫਿਰ ਅਸੀਂ ਗੱਲ ਕਰ ਲਈਏ ਕਿ ਬਹੁਤ ਸਾਰੇ ਸਾਡੇ ਜਿਹੜੇ ਵਿਰੋਧੀ ਦੇਸ਼ ਵੀ ਹੁੰਦੇ ਨੇ, ਉਹ ਸਾਡੇ ਤੇ ਕਿਸੇ ਤਰੀਕੇ ਦੇ ਜਿਹੜੇ ਹਮਲੇ ਕਰਦੇ ਨੇ, ਹਨਾ, ਉਹਨਾਂ ਨੂੰ ਵੀ ਦੇਖਣਾ ਹੁੰਦਾ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਕੋਈ ਲਿਆਏਗਾ ਤਾਂ ਹੋ ਸਕਦਾ ਹੈ ਕਿ ਉਹ ਐਕਸ਼ਨ ਲੈਣ, ਪਰ ਧਿਆਨ ਦੇ ਵਿੱਚ ਲਿਆਉਣ ਦਾ ਜਿਹੜਾ ਕੰਮ ਦਿਸ਼ਾ ਟਰਸਟ ਨੇ ਕੀਤਾ, ਉਹਨੂੰ ਬਾਈ ਜੀ ਐਪਰੀਸ਼ੀਏਟ ਕਰੋ। ਤੁਸੀਂ ਵੀ ਬੀਇੰਗ ਆ ਪੰਜਾਬੀ, ਤੁਹਾਡਾ ਵੀ ਇੱਕ ਫਰਜ਼ ਬਣਦਾ ਏ ਕਿ ਸਾਡੇ ਪੰਜਾਬ ਦੇ ਵਿੱਚ ਉਸ ਤਰੀਕੇ ਦਾ ਜਿਹੜਾ ਹੈਗਾ ਸੱਭਿਆਚਾਰ ਹੋਵੇ, ਉਸ ਤਰੀਕੇ ਜਿਹਦੇ ਤੋਂ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਜਾਵੇ। ਤੁਸੀਂ ਆਪਣੀ ਨਿੱਜੀ ਰਾਏ ਦਿਓ, ਤੁਸੀਂ ਬੀਇੰਗ ਆ ਪੱਤਰਕਾਰ। ਇੱਕ ਸਵਾਲ ਮੇਰਾ ਤੁਹਾਨੂੰ ਬੀਇੰਗ ਆ ਪੱਤਰਕਾਰ ਤੁਸੀਂ ਮੈਨੂੰ ਇਹ ਦੱਸੋ, ਇੱਕ ਨਿੱਜੀ ਰਾਏ ਆਪਣੀ ਦੇਖਣਾ, ਇਹ ਸ਼ਬਦਾਵਲੀ ਤੇ ਤੁਸੀਂ ਸਹਿਮਤ ਹੋ?
ਜੀ, ਮੈਂ
ਜੋ ਨਹੀਂ ਹੋ, ਫਿਰ ਜੇਕਰ ਤੁਸੀਂ ਨਹੀਂ ਹੋ ਤਾਂ ਉਂਗਲੀ ਸਿਰਫ ਹਰਦੀਪ ਤੇ ਕਿਉਂ?
ਬਿਲਕੁਲ ਨਹੀਂ। ਨਹੀਂ, ਹਰਦੀਪ ਤੇ ਉਂਗਲੀ ਨਹੀਂ ਆ, ਮੈਂ ਇਸ ਕਰਕੇ ਸਵਾਲ ਲੈਣਾ ਗਾ ਕਿ ਹਰਦੀਪ ਨੂੰ ਹੀ ਅੱਜ ਮੁੱਦਾ ਕਿਉਂ ਚੁੱਕਣਾ ਪਿਆ?
ਤੁਸੀਂ ਨਹੀਂ ਹੋ ਸਹਿਮਤ, ਤੁਸੀਂ ਆਪਣੇ ਮੂੰਹੋਂ ਮੰਨ ਲਿਆ।
ਕੀ ਬਾਕੀ ਉਹਨਾਂ ਦੇ ਜ਼ਮੀਰਾਂ ਮਰ ਚੁੱਕੀਆਂ ਗਈਆਂ? ਕਿਉਂਕਿ ਸਾਡੀ ਅਸੈਂਬਲੀ ਦੇ ਵਿੱਚ, ਵਿਧਾਨ ਸਭਾ 'ਚ ਔਰਤਾਂ ਬੈਠੀਆਂ ਗਈਆਂ, ਲੋਕ ਸਭਾ ਦੇ ਵਿੱਚ ਔਰਤਾਂ ਬੈਠੀਆਂ, ਰਾਜ ਸਭਾ 'ਚ ਔਰਤਾਂ ਬੈਠੀਆਂ, ਕਿ ਉਹਨਾਂ ਨੂੰ ਕਿਉਂ ਨਹੀਂ ਦੀਂਦਾ ਗਾ? ਇਹ ਗੱਲ, ਇਹ ਇੰਪੋਰਟੈਂਟ ਜਿਹੜੀ ਮੇਨ ਗੱਲ ਇਹ ਹੈ, ਕਿਉਂਕਿ ਜਦੋਂ ਅੱਜ ਹਰਦੀਪ ਨੇ ਮੁੱਦਾ ਚੁੱਕਿਆ ਤਾਂ ਲੋਕ ਕਮੈਂਟਾਂ ਦੇ ਵਿੱਚ ਇਹ ਗੱਲ ਕਹਿੰਦੇ ਜਾਂ ਜਿਹੜੀ ਚਰਚਾ ਚੱਲਦੀ ਹੈ, ਜਾਂ ਹਰਦੀਪ ਨੂੰ ਪੈਸੇ ਚਾਹੀਦੇ ਹੋਣਗੇ, ਹਰਦੀਪ ਨੂੰ ਫੇਮ ਚਾਹੀਦਾ ਹੋਊਗਾ, ਹਰਦੀਪ ਇਸੇ ਕਰਕੇ ਜਿਹੜੀ ਕੰਟਰੋਵਰਸੀ ਕ੍ਰੀਏਟ ਕਰ ਰਹੀ ਆ, ਉਹ ਵੀ ਐਡੇ ਵੱਡੇ ਆਰਟਿਸਟ ਦੇ ਨਾਲ।
ਜੀ
ਉਹ ਸਮਾਜ 'ਚ ਬੜਾ ਕੁਝ ਔਰਤਾਂ ਦੇ ਨਾਲ ਹੋ ਰਿਹਾ, ਰੇਪ ਤੱਕ ਹੋ ਰਿਹਾ, ਉਦੋਂ ਕਿਉਂ ਨਹੀਂ ਬੋਲਦੇ ਇਹ? ਇਹ ਲੋਕ ਕਮੈਂਟ ਕਰਦੇ ਨੇ।
ਬਾਈ ਜੀ, ਤੁਸੀਂ ਕਹਿੰਦੇ ਹੋ ਰੇਪ ਹੋਣ ਤੇ ਨਹੀਂ ਹਰਦੀਪ ਬੋਲੀ। ਤਿੰਨ ਘਟਨਾਵਾਂ ਦਾ ਵੱਡੀਆਂ ਦਾ ਜ਼ਿਕਰ ਕਰਾਂਗੀ। ਪਹਿਲੀ ਘਟਨਾ, ਖਰੜ ਦੇ ਵਿੱਚ ਇੱਕ ਔਰਤ ਨੂੰ ਮਾਰ ਕੁੱਟ ਕੇ ਘਰੋਂ ਬਾਹਰ ਕੱਢ ਕੇ ਦਿੱਤਾ ਗਿਆ। ਸਵੇਰੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਸੜਕ ਦੇ ਉੱਤੇ ਪਈ ਸੀ। ਉਹਨੂੰ ਚੁੱਕ ਕੇ ਲੈ ਕੇ ਜਾਣ ਵਾਲਾ, ਆਪਣੇ ਹਸਪਤਾਲ ਦੇ ਵਿੱਚ ਲੈ ਕੇ ਜਾਣ ਵਾਲਾ ਤੇ ਉਸ ਪਰਿਵਾਰ ਦੇ ਉੱਤੇ 6 ਮੈਂਬਰਾਂ ਦੇ ਉੱਤੇ ਪਰਚਾ ਦਰਜ ਕਰਾਉਣ ਵਾਲਾ ਕੌਣ ਸੀ? ਉਹ ਸਿਰਫ ਤੇ ਸਿਰਫ ਹਰਦੀਪ ਸੀ। ਪਹਿਲਾ ਕੇਸ। ਦੂਜਾ ਕੇਸ, ਤੁਸੀਂ ਕਹਿੰਦੇ ਹੋ ਕਿ ਮਨੀਪੁਰ ਦੀ ਘਟਨਾ, ਮਨੀਪੁਰ ਦੀ ਘਟਨਾ ਦੇ ਬਾਰੇ ਫੇਸਬੁੱਕ ਦਾ ਪੇਜ ਤੁਸੀਂ ਚੁੱਕੋ, ਉਹਦੇ ਤੇ ਤੁਹਾਨੂੰ ਮੇਰੀਆਂ ਜ਼ਿਆਦਾ ਨਹੀਂ ਤਾਂ 40-50 ਖਬਰਾਂ ਜਿਹੜੀਆਂ ਤੁਹਾਡੇ ਹੀ ਅਖਬਾਰਾਂ, ਸਾਰੇ ਮੀਡੀਆ ਦੇ ਵੱਲੋਂ ਜਿਹੜੀਆਂ ਪਬਲਿਸ਼ ਕੀਤੀਆਂ ਹੋਈਆਂ, ਉਹ ਅਖਬਾਰਾਂ ਮਿਲ ਜਾਣਗੀਆਂ ਕਿ ਹਰਦੀਪ ਨੇ ਉਸ ਸਮੇਂ ਕੀ ਕਿਹਾ। ਦੂਜੀ ਘਟਨਾ ਹੋ ਗਈ। ਹੁਣ ਤੀਜੀ ਘਟਨਾ ਤੇ ਆ ਜਾਓ ਕਿ ਸਾਡੀਆਂ ਪਹਿਲਵਾਨ ਬੇਟੀਆਂ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਸੰਘਰਸ਼ ਕੀਤਾ, ਉਹਦੇ ਉੱਤੇ ਮੇਰੇ ਵੱਲੋਂ ਜਿਹੜੀ ਪ੍ਰੋਪਰ ਇੱਕ ਵੀਡੀਓ 10 ਮਿੰਟ ਦੀ ਬਣਾ ਕੇ ਜਿਹੜੀ ਪਾਈ ਗਈ ਆ। ਦੇਖੋ, ਜਦੋਂ ਤੁਸੀਂ ਵਿਰੋਧ ਦਰਜ ਕਰਨਾ, ਸਾਡੇ ਕੋਲ ਅੱਜ ਪਲੇਟਫਾਰਮ ਕੀ ਹੈ? ਸਾਡੇ ਕੋਲ ਸੋਸ਼ਲ ਮੀਡੀਆ ਹੈ। ਤਾਂ ਮੈਂ ਆਪਣੇ ਫੇਸਬੁੱਕ ਪੇਜ ਤੋਂ ਲਾਈਵ ਗਈ ਆ, ਮੈਂ ਆਪਣੇ ਫੇਸਬੁੱਕ ਪੇਜ ਦੇ ਉੱਤੋਂ ਜਿਹੜੀ ਗੱਲ ਕੀਤੀ ਆ, ਉਦੋਂ ਵੀ ਹਰਦੀਪ ਬੋਲੀ ਆ, ਅੱਜ ਵੀ ਹਰਦੀਪ ਬੋਲੀ ਆ। ਲੇਕਿਨ ਕਹਿੰਦੇ ਨੇ ਕਿ ਕੋਈ ਚੀਜ਼ ਕਿਸੇ ਸਮੇਂ ਦੁਖ ਜਾਂਦੀ ਆ। ਜਦੋਂ ਹਰਦੀਪ ਬੋਲੀ ਉਹਨਾਂ ਧੀਆਂ ਦੇ ਲਈ, ਜਦੋਂ ਉਸ ਧੀ ਨੂੰ ਚੁੱਕ ਕੇ ਆਪਣੀ ਗੱਡੀ ਦੇ ਵਿੱਚ ਲੈ ਕੇ ਗਈ, ਉਦੋਂ ਤੋਂ ਅਸੀਂ ਕਿਸੇ ਨੇ ਐਪਰੀਸ਼ੀਏਟ ਨਹੀਂ ਕੀਤਾ। ਅੱਜ ਜਦੋਂ ਇਹ ਲੈ ਕੇ ਆ ਗਏ ਮੁੱਦਾ, ਤਾਂ ਤੁਸੀਂ ਸਾਰੇ Jazzy B ਦੇ ਫੈਨ ਬਣ ਕੇ ਉੱਤਰ ਆਏ।
ਸਹੀ, ਬਿਲਕੁਲ। ਮੈਂ ਇਹੀ ਚੀਜ਼ ਦਾ ਵੀ ਫਿਰ ਕਿਉਂ ਲੱਗਦਾ ਲੋਕ ਕਿਉਂ ਨਹੀਂ ਸਾਥ ਦਿੰਦੇਗੇ ਕੀ?
ਨਹੀਂ, ਐਸੀ ਗੱਲ ਨਹੀਂ ਹੈ ਕਿ ਲੋਕ ਨਹੀਂ ਸਾਥ ਦਿੰਦੇ। ਬਹੁਤ ਸਾਰੇ, ਦੇਖੋ, ਮੈਂ ਕਹਿੰਦੀ ਹਾਂ ਕਿ ਵਾਰ-ਵਾਰ ਮੈਂ ਇੱਕੋ ਹੀ ਗੱਲ ਕਰਦੀ ਹਾਂ ਕਿ ਨਜ਼ਰੀਆ ਲੋਕਾਂ ਦਾ ਆਪੋ ਆਪਣਾ ਹੁੰਦਾ ਹੈ। ਜੇਕਰ ਸਮਾਜ ਦਾ ਇੱਕ ਵਰਗ ਜਿਹੜਾ ਇਹਨੂੰ ਭਿੰਡ ਰਿਹਾ ਕਿ ਹਰਦੀਪ ਨੇ ਗਲਤ ਕੀਤਾ, ਤਾਂ ਸਮਾਜ ਦਾ ਜਿਹੜਾ ਦੂਜਾ ਵਰਗ ਹੈ, ਜਿਹੜੇ ਜਾਗਰੂਕ ਲੋਕ ਨੇ, ਜਿਹੜੇ ਸਮਝਦੇ ਨੇ ਕਿ ਨਹੀਂ, ਸਾਡਾ ਜਿਹੜਾ ਸੱਭਿਆਚਾਰ ਇੰਨਾ ਕੁ ਵਧੀਆ ਹੋਣਾ ਚਾਹੀਦਾ, ਸਾਡਾ ਜਿਹੜੇ ਪਰਿਵਾਰਾਂ ਦੇ ਵਿੱਚ ਜਿਹੜਾ ਇੱਕ ਸਮਾਜ ਦੇ ਵਿੱਚ ਜਿਹੜਾ ਇੱਕ ਮੈਸੇਜ ਚੰਗਾ ਜਾਣਾ ਚਾਹੀਦਾ ਹੈਗਾ, ਉਹ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੇ ਨੇ ਔਰ ਉਹਨਾਂ ਨੇ ਹੱਲਾਸ਼ੇਰੀ।
ਫਿਰ ਹਰਦੀਪ, ਇਹ ਬੰਦ ਕਿਵੇਂ ਹੋਊਗਾ? ਇਹਦਾ ਹੱਲ ਕੀ ਆ? ਕਿਉਂਕਿ ਫਿਲਮਾਂ ਦੇ ਵਿੱਚ ਤਾਂ ਹੱਲ ਹੈਗਾ ਵੀ ਸੈਂਸਰ ਬੋਰਡ ਚੈੱਕ ਕਰ ਲੈਂਦਾ ਜੀ, ਉਹ ਚੀਜ਼ਾਂ ਹੋ ਜਾਂਦੀਆਂ, ਪਰ ਗੀਤਾਂ ਦੇ ਵਿੱਚ ਤਾਂ ਅਜਿਹਾ ਹੁੰਦਾ ਹੀ ਨਹੀਂ। ਗੀਤ ਤਾਂ ਅਗਲਾ ਰਿਕਾਰਡ ਕਰਦਾ, YouTube ਤੇ ਚੜਾ ਦਿੰਦਾ ਗਾ, ਆਮ ਨਾਰਮਲ ਗੱਲ ਹੋ ਗਈ ਇਹ ਤਾਂ ਹੁਣ।
ਬ੍ਰਦਰ, ਜਾਗਣਾ ਪੈਣਾ। ਕਹਿੰਦੇ ਕਿਸੇ ਵੇਲੇ ਉੱਠੋ, ਦੇਰੀ ਦੇ ਨਾਲ ਉੱਠੋ, ਪਰ ਉੱਠੋ ਜ਼ਰੂਰ। जिंदा हो अगर तो जिंदा नज़र आना ज़रूरी है, असूलों पे अगर आँच आए तो टकराना ज़रूरी है। ਵਿਰੋਧ ਹੋਏਗਾ, ਬੜੀਆਂ ਔਂਕੜਾਂ ਆਉਣਗੀਆਂ, ਬੜੀਆਂ ਮੁਸੀਬਤਾਂ ਆਉਣਗੀਆਂ। ਤੁਸੀਂ ਜਿੰਨਾ ਬੋਲਣਾ ਬਾਈ ਜੀ ਬੋਲੋ।
ਧਮਕੀਆਂ ਆਈਆਂ ਤੁਹਾਨੂੰ? ਕੋਈ ਥ੍ਰੈਟ ਥਰੂਟ ਤਾਂ ਨਹੀਂ ਆਏਗੀ? ਕਿਸੇ ਨੇ ਕਿਹਾ ਤਾਂ ਨਹੀਂ ਵੀ ਹਰਦੀਪ ਤੂੰ ਚੁੱਪ ਕਰਕੇ ਬਹਿ ਜਾ?
ਥ੍ਰੈਟ ਇੱਕ ਤਰੀਕੇ ਦੇ ਨਾਲ ਫੇਸਬੁੱਕ ਪੇਜ ਦੇ ਉੱਤੇ ਮੇਰੇ ਤੇ ਤੁਸੀਂ ਜਾਈਓ, ਹਰਦੀਪ ਕੌਰ ਦਾ ਫੇਸਬੁੱਕ ਪੇਜ ਹੈ। ਇੱਕ ਤਰੀਕੇ ਦੇ ਨਾਲ, ਮੈਂ ਨਾਮ ਭੁੱਲ ਗਈ ਉਸ ਪਰਸਨ ਦਾ, ਸਿੱਧੇ ਤੌਰ ਤੇ ਇੱਕ ਧਮਕੀ ਭਰੇ ਅੰਦਾਜ਼ ਦੇ ਵਿੱਚ ਗੱਲ ਜ਼ਰੂਰ ਕੀਤੀ ਹੈ।
ਕਮੈਂਟ ਕਰਦੇ ਨੇ ਕਿ ਪਰਸਨਲ ਮੈਸੇਜ ਕਰਦੇ ਨੇ?
ਕਮੈਂਟ ਫੇਸਬੁੱਕ ਪੇਜ ਤੇ ਉੱਤੇ ਕਮੈਂਟ ਜ਼ਰੂਰ ਆਇਆ। ਬਾਕੀ ਕੋਈ ਗੱਲ ਨਹੀਂ, ਜੇਕਰ ਪਰਮਾਤਮਾ ਨੇ ਇਦਾਂ ਲਿਖੀ ਹੈ ਤਾਂ ਇਦਾਂ ਹੀ ਸਹੀ। ਟਰਸਟ ਦਾ ਕੰਮ ਦੇਖੋ ਜੀ, ਫੇਮ ਲੈਣਾ ਨਹੀਂ ਹੈ ਬਾਈ ਜੀ। ਜੇਕਰ ਮੈਂ ਫੇਮ ਲੈਣਾ ਹੁੰਦਾ ਤਾਂ ਕਿਸੇ ਹੋਰ ਤਰੀਕੇ ਦੇ ਨਾਲ, ਬਹੁਤ ਸਾਰੀਆਂ ਤੁਸੀਂ ਦੇਖੋ ਕਿ ਸਮਾਜ ਦੇ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਕਿਸ ਕਿਸ ਤਰੀਕੇ ਦੇ ਨਾਲ ਜਿਹੜਾ ਅੱਗੇ ਆਉਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ। ਮੈਂ ਤਾਂ ਕੋਈ ਚੰਗਾ ਮੁੱਦਾ ਲੈ ਕੇ ਆਈ ਹਾਂ, ਕੋਈ ਮਾੜਾ ਮੁੱਦਾ ਤਾਂ ਨਹੀਂ ਲੈ ਕੇ ਆਈ।
ਬਿਲਕੁਲ।
ਜੇਕਰ ਮੈਂ ਫੇਮ ਲੈਣਾ ਹੁੰਦਾ ਤਾਂ ਇਸ ਤੋਂ ਵੱਧ ਮੈਨੂੰ ਫੇਮ ਕਿਸੇ ਹੋਰ ਤਰੀਕੇ ਦੇ ਨਾਲ, ਜਿਵੇਂ Jazzy B ਨੇ ਫੇਮ ਲੈ ਲਿਆ ਨਾ ਔਰਤਾਂ ਨੂੰ ਭੇਡੇ ਕਹਿ ਕੇ, ਤਾਂ ਮੈਂ ਔਰਤ ਨੂੰ ਜਾਂ ਕਿਸੇ ਬੰਦੇ ਨੂੰ ਕੁਝ ਇਹੋ ਜਿਹਾ ਸ਼ਬਦਾਵਲੀ ਕਹਿ ਕੇ ਬੁਲਾ ਦਿੰਦੀ ਤਾਂ ਹੋ ਸਕਦਾ ਸੀ ਕਿ ਮੈਨੂੰ ਫੇਮ ਇਸ ਤੋਂ ਕਿਤੇ ਵੱਧ ਮਿਲ ਜਾਂਦਾ।
ਕੀ ਲੱਗਦਾ ਸਾਡਾ ਸਮਾਜ ਹਜੇ ਵੀ ਜਿਹੜਾ ਪੁਰਾਣੇ ਸੱਭਿਆਚਾਰ ਤੁਰਦਾ ਆ ਰਿਹਾ ਗਾ? ਇੰਨੇ ਐਜੂਕੇਟ ਹੋ ਗਏ ਅਸੀਂ, ਅਸੀਂ ਵਿਦੇਸ਼ਾਂ ਤੋਂ ਪੜ੍ਹਾਈਆਂ ਵੀ ਕਰ ਲਈਆਂ, ਫਿਰ ਵੀ ਸਾਨੂੰ ਇਹ ਚੀਜ਼ਾਂ ਸਮਝ ਕਿਉਂ ਨਹੀਂ ਆ ਰਹੀਆਂ ਹੈਗੀਆਂ? ਕਿਉਂ ਸਾਡੀ ਮਾਨਸਿਕਤਾ ਇੱਥੇ ਹੀ ਖੜੀ ਹੈ? ਕਿਉਂਕਿ ਇੱਕ ਘਟਨਾ ਕੱਲ੍ਹ ਵੀ ਘਟੀ ਹੈ ਨਾ, ਇੱਕ ਡਾਂਸਰ ਕੁੜੀ ਦੀ ਵੀਡੀਓ ਵਾਇਰਲ ਹੋਈ, ਸ਼ਰੇਆਮ ਕਿਵੇਂ ਗਾਲਾਂ ਕੱਢੀਆਂ ਜਾ ਰਹੀਆਂ, ਗੁੱਸੇ 'ਚ ਆ ਕੇ ਉੱਤੇ ਗਲਾਸ ਮਾਰਿਆ ਜਾ ਰਿਹਾ ਹੈਗਾ। ਕਦੋਂ ਤੱਕ ਇਹ ਔਰਤਾਂ ਨਾਲ ਚੱਲਦਾ ਰਹੂਗਾ?
ਦੇਖੋ ਬਾਈ ਜੀ, ਤੁਸੀਂ ਬ੍ਰਦਰ ਇੱਕ ਚੀਜ਼ ਦੇਖੋ ਕਿ ਜਿਹੜੀ ਇਹ ਘਟਨਾ ਵਾਕਈ ਜਿਹੜੀ ਹੈਗੀ ਬੜੀ ਇਹਦੀ ਨਿੰਦਿਆ ਕਰਨੀ ਬਣਦੀ ਹੈਗੀ, ਪਰ ਇੱਕ ਚੀਜ਼ ਦਾ ਹੋਰ ਵੀ ਦੁੱਖ ਹੋਇਆ ਉਸ ਲੜਕੀ ਦੇ ਮੂੰਹੋਂ ਜਿਹੜੀ ਜਦੋਂ ਲੜਾਈ ਝਗੜਾ ਆਪਸ ਵਿੱਚ ਚੱਲਿਆ ਨਾ, ਤੁਸੀਂ ਦੇਖੋ ਕਿ ਅਸੀਂ ਇਸ ਚੀਜ਼ ਨੂੰ ਕਿੰਨਾ ਜਿਹੜਾ ਹੈਗਾ ਦਿਮਾਗ ਦੇ ਵਿੱਚ ਪੂਰੇ ਸਮਾਜ ਦੇ ਵਿੱਚ ਭਰ ਦਿੱਤਾ। ਉਸ ਔਰਤ ਦੇ ਮੂੰਹੋਂ ਵੀ ਜੇਕਰ ਗਾਲ ਨਿਕਲੀ ਨਾ, ਜਦੋਂ ਅਗਰੈਸਿਵ ਹੋ ਗਈ, ਜਦੋਂ ਪਰਸਨ ਜਿਹੜਾ ਕੋਈ ਵੀ ਹੈ ਅਗਰੈਸਿਵ ਹੋ ਜਾਂਦਾ, ਤਾਂ ਉਹਦੇ ਮੂੰਹ ਚੋਂ ਜਿਹੜੀ ਗਾਲ ਨਿਕਲਦੀ ਆ, ਉਹ ਲੜਕੀ ਵੀ ਅੱਗੋਂ ਭੈਣ ਦੀ ਤੇ ਮਾਂ ਦੀ ਗਾਲ ਕੱਢ ਰਹੀ ਆ।
ਮੈਂ ਦੇਖ ਰਿਹਾ ਬਹੁਤ ਸਾਰੇ ਲੋਕ ਉਹਨੂੰ ਗਾਲਾਂ ਕੱਢ ਰਹੇ ਆ ਜੀ, ਉਹ ਲੜਕੀ ਨੂੰ ਬੋਲ ਰਹੇ ਆ ਵੀ ਉਹ ਗਾਲਾਂ ਕਿਉਂ ਕੱਢ ਰਹੀ ਆ। ਹੂੰ ਹੂੰ
ਤੁਸੀਂ ਦੇਖੋ, ਮਾਂ ਤੇ ਭੈਣ ਦੀ ਗਾਲ ਨੂੰ ਅਸੀਂ ਇਸ ਕਦਰ ਸਾਡੇ ਸਮਾਜ ਦੇ ਦਿਮਾਗ ਦੇ ਵਿੱਚ ਭਰ ਦਿੱਤਾ ਹੈਗਾ ਕਿ ਮੁੰਡਿਆਂ ਦੀ ਢਾਣੀ ਜੁੜੀ ਹੋਏਗੀ, ਤੁਸੀਂ ਚਾਰ ਪੰਜ ਮੁੰਡੇ ਦੇਖ ਲਓ ਕਿਤੇ ਵੀ ਖੜੇ ਹੋਣਗੇ, ਭੈਣ ਦੀ ਗਾਲ ਕੱਢੀ ਜਾਏਗੀ।
ਹੂੰ ਇਹ ਤਾਂ ਪਿੰਡਾਂ ਦੇ ਵਿੱਚ ਚੱਲਦਾ ਨਾ, ਕਿਉਂ ਪਿੰਡਾਂ ਦੇ ਵਿੱਚ ਬਾਪੂ ਬਜ਼ੁਰਗ, ਅੱਜ ਵੀ ਆਪਾਂ ਪੁਰਾਣੇ ਬਜ਼ੁਰਗ ਦੇਖਦੇ ਆ, ਉਹ ਕੱਢਦੇ ਆ ਗਾਲਾਂ।
ਬਹੁਤ ਸਾਰੇ ਪਰਿਵਾਰ ਵੀ ਬਹੁਤ ਗਲਤ, ਬਹੁਤ ਸਾਰੀ ਆਫੀਸਰਸ ਲੌਬੀ ਵੀ ਐਸੀ ਆ, ਪੜ੍ਹੇ ਲਿਖੇ ਵਰਗ ਦੀ ਗੱਲ ਕਰ ਰਹੀ ਹਾਂ, IT ਕੰਪਨੀਆਂ।
ਹੂੰ ਹੂੰ ਪੜ੍ਹੇ ਲਿਖਿਆਂ 'ਚ ਵੀ ਹੁੰਦਾ ਗਾ ਇਹ।
ਬਿਲਕੁਲ, ਮੈਂ ਸਮਾਜ ਦੇ ਵਿੱਚ ਵਿਚਰੀ ਹਾਂ, ਮੈਂ ਸਾਰੀਆਂ ਚੀਜ਼ਾਂ ਦੇਖੀਆਂ ਨੇ ਮਾਂ ਭੈਣ ਦੀਆਂ।
ਹੂੰ ਹੂੰ
ਤੁਸੀਂ ਦੇਖੋ, ਪਹਿਲੇ ਸਮੇਂ ਦੇ ਵਿੱਚ ਕਿੰਨੀਆਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਕਿ ਔਰਤ ਨੂੰ ਸਿੱਧੇ ਤੌਰ ਤੇ ਕਿਸੇ ਆਫੀਸਰ ਨੇ ਗਾਲ ਕੱਢੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਤਲਬ ਹੋਣਾ ਪੈ ਗਿਆ।
ਹੂੰ ਮੈਂ ਇਹ ਵੀ ਸੁਣਿਆ ਸੀ, ਕਹਿੰਦੇ ਜਿਵੇਂ ਆਪ ਦਫ਼ਤਰਾਂ ਦੇ ਵਿੱਚ ਵੀ, ਸਰਕਾਰੀ ਦਫ਼ਤਰਾਂ ਦੇ ਵਿੱਚ EMPLOYEES ਦੇ ਨਾਲ ਜਿਹੜੇ ਵੱਡੇ ਅਫਸਰ ਹੁੰਦੇ ਆ, ਉਹ ਇਸ ਤਰ੍ਹਾਂ ਦਾ ਬਿਹੇਵ ਕੀਤਾ ਜਾਂਦਾ। ਖਾਸ ਤੌਰ ਤੇ ਸਾਡੀ ਪੰਜਾਬ ਪੁਲਿਸ ਦੇ ਵਿੱਚ ਤਾਂ ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲਦੀਆਂ, ਜਿਹੜੀਆਂ ਕਾਂਸਟੇਬਲਸ ਹੁੰਦੀਆਂ ਨੇ, ਮਹਿਲਾਵਾਂ ਕਾਂਸਟੇਬਲ ਹੁੰਦੀਆਂ ਨੇ, ਉਹਨਾਂ ਦੇ ਨਾਲ ਹੁੰਦਾ।
ਹਰ ਜਗ੍ਹਾ।
ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਮੁੱਦਾ ਆਇਆ?
ਦੇਖੋ, ਇਸ ਤਰੀਕੇ ਦਾ ਹਾਲੇ ਤੱਕ ਮੇਰੇ ਕੋਲ ਕੇਸ ਨਹੀਂ ਆਇਆ, ਲੇਕਿਨ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਇਹੋ ਜਿਹੇ ਬਹੁਤ ਸਾਰੇ ਮੁੱਦੇ ਜਿਹੜੇ ਸਾਹਮਣੇ ਰਹੇ ਨੇ, ਉਹਨਾਂ ਨੂੰ ਦੇਖਿਆ ਹੈਗਾ ਤੇ ਉਸ ਸਮੇਂ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰਕਾਰ ਕਿਉਂ, ਕਦੋਂ ਤੱਕ ਚੁੱਪ?
ਹੂੰ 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 ਹੂੰ
ਇਹ ਚੁੱਪੀ ਤੁਹਾਨੂੰ ਖਤਮ ਕਰ ਦੇਗੀ।
ਹੂੰ ਹੂੰ ਜੀ।
ਬੋਲਣਾ ਪੈਣਾ, ਉੱਠਣਾ ਪੈਣਾ ਆਪਣੇ ਹੱਕਾਂ ਦੇ ਲਈ। ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਗੱਲ ਕਰਦੇ ਨੇ, ਤੇ ਤੁਸੀਂ ਗੱਲ ਕਰਦੇ ਹੋ, ਤੁਸੀਂ ਕਹਿੰਦੇ ਸੀ ਕਿ ਉਹ ਉਹਨਾਂ ਸਾਰੇ ਜਿਹੜੇ ਲੋਕ ਨਹੀਂ ਬੋਲ ਰਹੇ, ਉਹਨਾਂ ਦੀਆਂ ਜ਼ਮੀਰਾਂ ਮਰ ਗਈਆਂ।
ਹੂੰ
ਮੈਂ ਇਹ ਨਹੀਂ ਕਹਿੰਦੀ ਕਿ ਉਹਨਾਂ ਦੀਆਂ ਜ਼ਮੀਰਾਂ ਮਰ ਗਈਆਂ, ਲੇਕਿਨ ਹਾਂ, ਜਾਗਰੂਕਤਾ ਦੀ ਘਾਟ ਜ਼ਰੂਰ ਹੈ, ਜਾਗਰੂਕ ਨਹੀਂ ਆ, ਕਿਉਂਕਿ ਸਾਡਾ ਸਮਾਜ ਵੀ ਇੱਕ ਤਰੀਕੇ ਦੇ ਨਾਲ ਨਾ ਭੇਡ ਚਾਲ ਵਾਂਗ ਤੁਰਦਾ ਕਿ ਜਿੱਧਰ ਨੂੰ ਇੱਕ ਬੰਦਾ ਤੁਰ ਪਿਆ, ਬਿਨਾਂ ਸੋਚੇ ਸਮਝੇ ਉਧਰ ਨੂੰ ਤੁਰ ਪੈਂਦੇ ਨੇ।
ਹੂੰ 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 ਜੀ, ਬਹੁਤ ਬਹੁਤ ਸ਼ੁਕਰੀਆ ਹਰਦੀਪ।
ਬਹੁਤ ਬਹੁਤ ਧੰਨਵਾਦ ਜੀ,
ਪਰਮਾਤਮਾ ਤੁਹਾਨੂੰ ਤੁਹਾਡੇ ਸਫ਼ਰ ਤੇ ਕਾਮਯਾਬੀ ਬਖਸ਼ੇ, ਤੰਦਰੁਸਤੀ ਬਖਸ਼ੇ, ਤੁਸੀਂ ਵਧੀਆ ਕੰਮ ਕਰ ਰਹੇ ਹੋ।
ਬਹੁਤ ਬਹੁਤ ਧੰਨਵਾਦ ਜੀ। Thank you ਜੀ, thank you.
ਤਾਂ ਜ਼ਰੂਰ ਜੋ ਸਾਡੇ ਸਮਾਜ ਦੇ ਵਿੱਚ ਮਹਿਲਾਵਾਂ ਨੂੰ ਲੈ ਕੇ ਧਾਰਨਾ ਬਣੀ ਹੋਈ ਆ, ਉਸ ਦਾ ਇੱਕ ਬੀੜਾ ਚੁੱਕਿਆ ਗਾ ਹਰਦੀਪ ਜੀ ਨੇ। ਤਾਂ ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਸੰਸਥਾ ਗੀ, ਉਹ ਹਮੇਸ਼ਾ ਜਿਹੜੀਆਂ ਮਹਿਲਾਵਾਂ ਦੇ ਹੱਕਾਂ ਦੇ ਲਈ ਲੜਦੀ ਸੀ, ਲੜਦੀ ਹੈ ਤੇ ਲੜਦੀ ਰਹੇਗੀ। ਧੰਨਵਾਦ।